ਮੁਰਦਾਬਾਦ! ਪੰਜਾਬ ਸਰਕਾਰ! ਮੁਰਦਾਬਾਦ! ਨੈਟ ਤੇ ਪਾ ਦੋ, ਨੈਟ ਤੇ। ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕੀ ਗੱਲਬਾਤ ਹੋਈ ਹੈ?
ਉਹ ਬੋਤਲ ਲਈ ਆਉਂਦੇ ਸੀ।
ਅੱਛਾ।
ਬੋਤਲ ਉਹ ਖਾਲੀ ਆਉਂਦੇ ਸੀ ਉਹ।
ਅੱਛਾ।
ਉਹਦੇ ਕੋਲੋਂ ਪਾਈ ਆ ਉਹਦੇ
ਉਹ ਬੰਦੇ ਨੂੰ ਸਾਦਾ ਤਾਂ ਭਾਈ ਮਾਰੀ ਬੋਲਣ ਬੰਦੇ ਨੂੰ, ਇਹਨੂੰ ਮਾਰੀ ਬੋਲੋ। ਇਹ ਬੰਦੇ ਬਾਹਰੋਂ ਸੀ ਤੇ ਇਹਨਾਂ ਕੋਲੇ ਵਿਚਾਰਿਆਂ ਕੋਲੇ ਬੋਤਲ ਕੋਈ ਨਹੀਂ ਸੀ, ਉਹਨਾਂ ਨੇ ਆਪ ਨੇ ਕੋਲੋਂ ਪਾਈ। ਇਹ ਕਹਿੰਦੇ ਵੀ ਸਾਡੇ ਕੋਲ ਕੋਈ ਬੋਤਲ ਨਹੀਂ ਸੀ। ਉਹਨਾਂ ਨੇ ਆਪ ਬੋਤਲ ਪਾ ਕੇ ਤੇ ਨਾ ਕੇ ਤੇ ਇਹਨਾਂ ਨੂੰ ਕੁੱਟਣ ਲੱਗ ਗਏ। ਇਹਨਾਂ ਦਾ ਬੰਦਾ ਉਹ ਮਰਨ ਵਾਲਾ ਪਿਆਗਾ ਤੇ ਦੂਜੇ ਬੰਦੇ ਤੋਂ ਉਹਨਾਂ ਨੇ ਉਦੋਂ ਮੁੜ ਕੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਬੰਦੇ ਇਕੱਠੇ ਹੋਣ ਲੱਗ ਗਏ ਤੇ ਉਹਨਾਂ ਨੇ ਬੰਦਾ ਜਦੋਂ ਅੱਗੋਂ ਰੋਕਣ ਲੱਗਿਆ ਤੇ ਗੱਡੀ ਨਾ ਕੀ ਇਹਨਾਂ ਬਾਵੇ ਦੇ ਮੁੰਡੇ ਤੇ ਗੱਡੀ ਚੜਾਤੀ।
ਬਾਵੇ ਦੇ ਮੁੰਡੇ ਦੇ। ਗੱਡੀ ਚੜਾਈ ਆ ਸਾਹਮਣੇ ਆ।
ਹਾਂ, ਸਾਹਮਣੇ ਗੱਡੀ ਚੜਾਈ ਆ, ਸਾਰੇ ਬੰਦੇ ਗਵਾਹ ਇੱਥੇ।
ਠੀਕ ਹੈ।
ਇੱਕ ਵੀ ਹੈ ਨਹੀਂ, ਸਾਰੇ ਬੰਦੇ ਗਵਾਹ ਗਏ। ਉਹਨਾਂ ਨੇ ਗੱਡੀ ਚੜਾਤੀ, ਮੁੜ ਕੇ ਗਏ ਭੱਜ ਉਹ।
ਕਿਹੜੀ ਕਿਹਨੇ ਚੜਾਈ ਆ ਗੱਡੀ?
ਉਹ ਠੇਕੇਦਾਰਾਂ ਨੇ।
ਸ਼ਰਾਬ ਦੇ, ਜਿਹੜੇ ਸ਼ਰਾਬ ਦੇ ਠੇਕੇਦਾਰ ਹੈ।
ਸ਼ਰਾਬ ਦੇ ਠੇਕੇਦਾਰ ਹੈ, ਉਹਨਾਂ ਨੇ ਬੰਦਾ ਕੁੱਟਿਆ।
ਇਹ ਕਿਹੜਾ ਪਿੰਡ ਹੈ?
ਪਿੰਡ ਤਾਂ ਆਹੀ ਇੱਥੇ, ਹੁਣ ਸਾਨੂੰ ਪਤਾ ਕਿਹੜਾ ਪਿੰਡ ਆ ਉਹਨਾਂ ਦਾ।
ਨਹੀਂ ਨਹੀਂ, ਤੁਹਾਡਾ ਕਿਹੜਾ ਪਿੰਡ ਹੈ ਇੱਥੇ?
ਸਾਡਾ ਪਿੰਡ ਪੱਕਾ ਕਲਾਂ ਹੈ।
ਠੀਕ ਹੈ।
ਇੱਥੇ ਰੋਡ ਦੇ ਉੱਤੇ ਹੈ,
ਪੰਚਾਇਤ ਦੇ ਉੱਤੇ ਗੱਡੀ ਚੜਾ ਦੇਣੀ।
ਆ ਬੱਤੀ ਲਾ ਕੇ ਗੰਦ ਪਾਉਂਦੇ ਆ ਜੀ।
ਆਹ ਉੱਤੇ ਲਾ
ਡੀਐਸਪੀ ਦੀ ਗੱਡੀ ਤੇ ਲੱਗਦੀ ਆ ਬੱਤੀ ਜੀ।
ਆ ਡੀਐਸਪੀ ਦੀ ਬੱਤੀ ਲਾ ਕੇ ਉਹ ਰਾਤ ਨੂੰ ਲੁੱਟਦੇ ਆ ਜੀ, ਆ ਬੱਤੀ ਲਾ ਕੇ।
ਆਹ
ਆ ਰਾਤ ਨੂੰ ਲੁੱਟਦੇ ਜੀ ਆ ਬੱਤੀ ਲਾ ਕੇ।
ਨਸ਼ਾ ਵੇਚਦੇ ਆਪ।
ਵੀ ਠੀਕ ਹੈ, ਕਿਹੜਾ ਪਿੰਡ ਹੈ?
ਆਹੀ ਪਿੰਡ ਆ ਪੱਕਾ।
ਪੱਕਾ ਕਲਾਂ। ਕੀ ਗੱਲ ਕੀ ਆ, ਕੱਲ ਕੀ ਗੱਲਬਾਤ ਹੋਈ ਅੱਜ?
ਗੱਡੀ ਰੋਕਦੇ ਸੀ ਬਈ ਇੱਥੇ।
ਕੌਣ ਰੋਕਦਾ ਸੀ, ਕੌਣ?
ਅਸੀਂ ਰੋਕਦੇ ਸੀ।
ਅੱਛਾ।
ਵੀ ਆ ਬੰਦੇ ਨੂੰ ਚੱਕੋ।
ਅੱਛਾ।
ਇਲਾਜ ਕਰਾਓ ਇਹਦਾ।
ਅੱਛਾ।
ਤੇ ਅੱਗੋਂ ਤੇ ਮੇਰੇ ਤੇ ਗੱਡੀ ਚੜਾਉਣ ਲੱਗ
ਗੱਡੀ ਚੜਾਉਂਦਾ ਜਮਾ ਕੋਲੇ ਸੀ, ਜਮਾ ਗੱਡੀ ਉੱਤੇ ਭੈਣ।
ਤੇਰੇ ਤੇ ਕੌਣ ਚੜਾਉਂਦਾ ਸੀ ਗੱਡੀ ਤੇਰੇ ਤੇ?
ਠੇਕੇਦਾਰ।
ਕਿਹੜੇ ਠੇਕੇਦਾਰ?
ਜਿਹੜੇ ਆ ਠੇਕੇਦਾਰ ਆਪਣੇ ਆ ਇੱਥੋਂ ਦੇ ਆ।
ਖੜੇ ਪੁਲਿਸ ਵਾਲੇ ਸੀ।
ਦਾਰੂ ਵਾਲੇ ਕਿਹੜੇ? ਸ਼ਰਾਬ ਵਾਲੇ ਠੇਕੇਦਾਰ?
ਸ਼ਰਾਬ ਵਾਲੇ ਠੇਕੇਦਾਰ।
ਕਿਹੜੇ ਠੇਕੇਦਾਰ ਸੀ?
ਸ਼ਰਾਬ ਵਾਲੇ।
ਸ਼ਰਾਬ ਵਾਲੇ, ਪੱਕਾ ਕਲਾਂ ਦੇ ਸ਼ਰਾਬ ਵਾਲੇ ਠੇਕੇਦਾਰ।
ਇੱਕ ਮਿੰਟ, ਇੱਕ ਮਿੰਟ, ਮੈਨੂੰ ਬੋਲੋ।
ਤੇ ਇੱਥੇ ਕਿਵੇਂ ਆ ਗਏ ਉਹ ਵੀ?
ਇੱਥੇ ਰਹਿੰਦੇ ਆ ਜੀ, ਇੱਥੇ ਦਫ਼ਤਰ ਆ, ਇੱਥੇ ਉਹਨਾਂ ਰਹਿੰਦੇ ਆ, ਇੱਥੇ ਉਹਨਾਂ ਦਾ ਦਫ਼ਤਰ ਬਣਾਇਆ ਹੋਇਆ ਹੈਗਾ ਉਹਨਾਂ ਨੇ ਡੁਪਲੀਕੇਟ ਇੱਥੇ।
ਆ ਡੁਪਲੀਕੇਟ ਮਹਾ ਦੂਜੀ।
ਆ ਤੰਬੂ ਜਿਹਾ ਲਾਇਆ ਸੀ, ਇਹਨੂੰ ਅੱਗ ਲਾਤੀ
ਆਹ ਦੇਖੋ ਜੀ, ਜਿਹੜਾ ਤੰਬੂ ਹੁਣ ਅੱਗ ਲਾਈ ਹੈ
ਅੱਗ ਲਾ ਗਏ।
ਅੱਛਾ, ਅੱਗ ਲਾਤੀ ਤੰਬੂ ਨੂੰ, ਠੀਕ ਹੈ।
ਲੈ ਕੇ ਟਰੱਕ ਘੇਰਦੇ ਸੀ ਉਹ।
ਇੱਥੇ ਅੱਗ ਲਾਈ ਹੈ ਜੀ ਤੰਬੂ ਨੂੰ। ਆਹ ਮਕਾਨ 'ਚ ਰਹਿੰਦੇ ਆ ਜੀ ਉਹ। ਇੱਧਰ ਮਕਾਨ ਦੀ ਬਣਾ ਲਿਆ ਵੀਡੀਓ ਐ ਬਣਾ ਕੇ ਲਿਆ ਮੈਂ ਰਹਿਣ ਸਹਿਣ ਦੀ ਜਿਹੜੀ ਹੈ ਰਹਿਣ ਸਹਿਣ ਦੀ ਵੀਡੀਓ ਜਿਹੜੀ ਉਹਨਾਂ ਦੀ।
ਅੱਜ ਕੀ ਗੱਲਬਾਤ ਹੋਈ ਹੈ ਬਾਈ?
ਅੱਜ ਵਾ ਅਸੀਂ ਆਈ ਜਾਂਦੇ ਸੀ ਬਾਈ।
ਹਾਂ।
ਸਾਨੂੰ ਰੋਕ ਕੇ।
ਇਹਨਾਂ ਨੂੰ ਰੋਕ ਲਿਆ ਇੱਥੇ। ਕੌਣ ਸੀ ਇਹ ਇੱਥੇ?
ਜੀਪ ਵਾਲੇ ਸੀਗੇ, ਜੀਪ।
ਅੱਛਾ, ਠੇਕੇਦਾਰ।
ਠੇਕੇਦਾਰ ਚ ਪਤਾ ਨੀ ਕੌਣ ਸੀ ਯਾਰ, ਆਉਣ ਸਾਰ ਮੈਨੂੰ ਕੁੱਟਣ ਲੱਗ ਗਏ।
ਕੁੱਟਣ ਲੱਗ ਗਏ।
ਹਾਂ, ਮੇਰੇ ਕੋਲੇ ਇੱਕ ਬੋਤਲ ਸੀਗੀ ਦਾਰੂ।
ਇੱਕ ਬੋਤਲ ਹਰਿਆਣੇ ਦੀ ਦਾਰੂ ਸੀਗੀ ਤੇ ਪੰਜਾਬ ਦੀ?
ਇੱਕ ਬੋਤਲ, ਅੱਧੀ ਬੋਤਲ ਸੀ, ਅੱਧੀ ਬੋਤਲ।
ਉਹ ਚੋਂ ਅਸੀਂ ਪੀ ਕੇ ਆਏ ਸੀਗੇ।
ਅੱਛਾ।
ਉਹ ਸੀਗੀ ਤੇ ਆਉਣ ਸਾਰ ਬਈ ਲੱਤਾਂ ਮਾਰਨ ਲੱਗ ਗਏ।
ਕੋਈ ਗੱਲ ਨਹੀਂ, ਫੜੋ ਫੜੋ ਯਾਰ, ਫੜੋ। ਕਾਕੇ ਦਾ ਯਾਰ ਬਾਬੇ ਪਾਵਾ ਆ ਪਾਈ ਹੱਥ ਪਾ ਜਾ ਪਾ।